ਬੀਤੇ 2 ਨਵੰਬਰ ਨੂੰ ਬਟਾਲਾ ਦੇ ਡੇਰਾ ਰੋਡ ਤੇ ਜਸਜੀਤ ਨਾਮ ਦੇ ਵਿਅਕਤੀ ਨੂੰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਲਗਾਤਾਰ ਇਸ ਮਾਮਲੇ ਦੇ ਵਿੱਚ ਆਰੋਪੀਆਂ ਦੀ ਭਾਲ ਕੀਤੀ ਜਾਂਦੀ ਹੈ। ਪੁਲਿਸ ਨੇ ਦੋ ਆਰੋਪੀਆਂ ਨੂੰ ਤਾਂ ਪਹਿਲਾਂ ਹੀ ਕਾਬੂ ਕਰ ਲਿਆ, ਜਦਕਿ ਬੀਤੇ ਦਿਨ ਮਾਨਿਕ ਨਾਮ ਦੇ ਆਰੋਪੀ ਨੂੰ ਜਦੋਂ ਬਟਾਲਾ ਪੁਲਿਸ ਨੂੰ ਇਤਲਾਹ ਮਿਲਦੀ ਹੈ, ਉਸ ਨੂੰ ਕਾਬੂ ਕਰਨ ਦੇ ਲਈ ਪਿੰਡ ਕੁਲੀਆਂ ਜਾਂਦੀ ਹੈ ਤੇ ਇਸ ਦੌਰਾਨ ਮਾਨਿਕ ਦੇ ਵੱਲੋਂ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਜਵਾਬੀ ਕਾਰਵਾਈ ਕਰਦੇ ਹੋਏ ਪੁਲਿਸ ਦੇ ਵੱਲੋਂ ਮਾਨਿਕ ਤੇ ਵੀ ਗੋਲੀ ਚਲਾਈ ਗਈ ਅਤੇ ਇਸ ਦੌਰਾਨ ਉਹ ਜ਼ਖਮੀ ਹੋ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਉਸ ਨੂੰ ਕਾਬੂ ਕਰ ਲਿਆ ਤੇ ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਮਾਮਲੇ ਨੂੰ ਲੈ ਕੇ ਡੀਆਈਜੀ ਬਾਰਡਰ ਰੇਂਜ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਸਜੀਤ, ਜਿਸ ਦਾ ਨਾਮ ਦੀਪਾ ਵੀ ਸੀ, ਉਸ ਦਾ ਕਤਲ ਕੀਤਾ ਗਿਆ ਸੀ। ਜੱਗੂ ਭਗਵਾਨਪੁਰੀਆ ਗੈਂਗ ਤੇ ਡੋਨੀ ਬਲ ਗੈਂਗ ਨੇ ਦੀ ਆਪਸੀ ਗੈਂਗ ਵਾਰ ਦਾ ਹੀ ਇਹ ਨਤੀਜਾ ਸੀ, ਜਿੱਥੇ ਕਿ ਇਹ ਕਤਲ ਹੋਇਆ। ਪਰ ਹੁਣ ਪੁਲਿਸ ਵੱਲੋਂ ਲਗਾਤਾਰ ਇਸ ਮਾਮਲੇ ਤੇ ਜਾਂਚ ਪੜਤਾਲ ਕੀਤੀ ਜਾ ਰਹੀ, ਜਿੱਥੇ ਕਿ ਹੁਣ ਤੱਕ ਤਿੰਨ ਜੋ ਆਰੋਪੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਸਰ, ਕੀ ਇੰਸੀਡੈਂਟ ਹੋਇਆ ਸੀ, ਕੌਣ ਵਿਅਕਤੀ?
ਜਿਵੇਂ ਆਪ ਨੂੰ ਸਾਰਿਆਂ ਨੂੰ ਪਤਾ ਕਿ 2 ਨਵੰਬਰ ਨੂੰ ਇੱਥੇ ਦੀਪ ਚੀਮਾ ਦਾ ਕਤਲ ਹੋਇਆ ਸੀਗਾ ਖੋਖਰ ਪੈਲੇਸ ਦੇ ਨੇੜੇ, ਜਿਹਦੇ ਵਿੱਚ ਦੋ ਮੋਟਰਸਾਈਕਲਾਂ ਤੇ ਪੰਜ ਅਣਪਛਾਤੇ ਨੌਜਵਾਨਾਂ ਨੇ ਤਾਬੜਤੋੜ ਫਾਇਰਿੰਗ ਕਰਕੇ ਉਸ ਦਾ ਕਤਲ ਕਰ ਦਿੱਤਾ ਸੀਗਾ। ਉਸ ਦਿਨ ਤੋਂ ਹੀ ਜੇਰੇ ਨਿਗਰਾਨੀ SSP Batala, SPD, DSP Sanjeev city, ਇਹਨਾਂ ਨੇ ਆਪਣੀਆਂ ਟੀਮਾਂ ਬਣਾਈਆਂ ਵੀ ਸੀ ਤੇ ਅਸੀਂ ਇਹਨਾਂ ਨੂੰ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਦੇ ਨਾਲ ਪਹਿਲਾਂ ਤਾਂ ਸਭ ਤੋਂ ਪਹਿਲਾਂ ਕੰਮ ਸੀਗਾ ਕਿ ਇਹਨਾਂ ਨੂੰ ਆਇਡੈਂਟੀਫਾਈ ਕਰਨ ਦਾ। ਹੁਸ਼ਿਆਰਪੁਰ ਪੁਲਿਸ, ਏਜੀਟੀਐਫ ਨੇ ਪਹਿਲਾਂ ਤੇ ਬਟਾਲਾ ਪੁਲਿਸ ਨੇ ਰਲ ਕੇ ਪਹਿਲਾਂ ਦੋ ਇਹਨਾਂ ਦੇ ਵਿੱਚੋਂ ਬੰਦੇ ਆਇਡੈਂਟੀਫਾਈ ਕਰਕੇ ਅਰੈਸਟ ਕਰ ਲਿੱਤੇ ਸੀ, ਹਰਿੰਦਰ ਹੈਰੀ ਤੇ ਜਸਵਿੰਦਰ ਸੇਵੀ, ਜਿਹੜੇ ਕਲਾਨੌਰ ਗੁਰਦਾਸਪੁਰ ਦੇ ਨੇ। ਉਸ ਤੋਂ ਬਾਅਦ ਜਿਹੜੇ ਤਿੰਨ, ਇੱਕ ਮੋਟਰਸਾਈਕਲ ਦੇ ਜਿਹੜੇ ਤਿੰਨ ਅਣਪਛਾਤੇ ਸੀਗੇ, ਇਹਨਾਂ ਨੇ ਬਟਾਲਾ ਪੁਲਿਸ ਨੇ ਬਹੁਤ ਮਿਹਨਤ ਕਰਕੇ ਕੜੀ ਨਾਲ ਕੜੀ ਜੋੜ ਕੇ ਉਹਨਾਂ ਦੀ ਸ਼ਨਾਖਤ ਕੀਤੀ ਹੈਗੀ ਹੈ। ਉਹਨਾਂ ਦੇ ਵਿੱਚੋਂ ਇੱਕ ਜਿਹੜਾ ਕਲਪ੍ਰਿਟ ਹੈ, ਮਾਣਿਕ ਹੈਗਾ, ਉਹ ਜਿਹੜੇ ਸਬ ਇੰਸਪੈਕਟਰ ਸੁਖਜਿੰਦਰ ਸੀ, ਇਹਨਾਂ ਨੂੰ ਇੱਕ ਅੱਜ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਹ ਇੱਧਰ ਕੁਲੀਆਂ ਪਿੰਡ ਵੱਲੋਂ ਇੱਧਰ ਆ ਰਿਹਾ, ਕਾਲਾ ਮੋਟਰਸਾਈਕਲ ਹੈ ਇਹਦੇ ਕੋਲੇ। ਟਰੈਪ ਬਹੁਤ ਅੱਛੀ ਤਰ੍ਹਾਂ, ਬਹੁਤ ਸੁਨਿਸ਼ਚਿਤ ਤਰੀਕੇ ਨਾਲ, ਸੁਚੱਜੇ ਤਰੀਕੇ ਨਾਲ ਇੱਕ ਟਰੈਪ ਲੇ ਕੀਤਾ ਗਿਆ ਸੀਗਾ। ਇਮੀਡੀਏਟਲੀ ਇਸ ਨੇ ਸਾਰੇ ਬਾਲਾਤਰ ਅਫਸਰਾਂ ਨੂੰ ਇਸ ਨੋਟਿਸ ਵਿੱਚ ਲਿਆ ਦਿੱਤਾ ਗਿਆ ਸੀਗਾ ਤੇ ਜਦੋਂ ਹੀ ਉਸ ਨੂੰ ਇਸ਼ਾਰਾ ਕੀਤਾ ਰੋਕਣ ਦਾ, ਤੇ ਉਹਨੇ ਪੁਲਿਸ ਨੂੰ ਵੇਖ ਕੇ ਅੰਨ੍ਹੇਵਾਹ ਫਾਇਰਿੰਗ, ਇਨਡਿਸਕ੍ਰਿਮੀਨੇਟ ਫਾਇਰਿੰਗ ਕੀਤੀ ਹੈ, ਅਨਪ੍ਰੋਵੋਕਡ ਫਾਇਰਿੰਗ ਕੀਤੀ ਹੈ ਪੁਲਿਸ ਪਾਰਟੀ ਤੇ, ਤੇ ਜਵਾਬੀ ਫਾਇਰਿੰਗ ਦੇ ਵਿੱਚ ਉਹ ਇੰਜਰਡ ਹੋਇਆ in exchange of fire, but he has been arrested ਤੇ ਉਸ ਨੂੰ ਜੇਰੇ ਇਲਾਜ ਉੱਥੇ ਜਿਹੜਾ ਨੇੜਾ ਹਸਪੀਟਲ ਹੈ, ਉੱਥੇ ਸ਼ਿਫਟ ਕਰ ਦਿੱਤਾ ਗਿਆ।
ਸਰ, ਪਹਿਲਾਂ ਵੀ ਮਾਮਲੇ ਦਰਜ ਨੇ ਇੱਥੇ?
ਇਹ ਮਾਨਿਕ ਹੁਣ ਜਿਹੜਾ ਪਤਾ ਲੱਗਿਆ ਹਲੇ ਫਿਲਹਾਲ ਕਿ ਇਹ ਛੇਹਰਟੇ ਦਾ ਰਹਿਣ ਵਾਲਾ ਅੰਮ੍ਰਿਤਸਰ ਦਾ। ਇਹਦੇ ਉੱਤੇ ਦੋ 307 ਦੇ ਪਰਚੇ ਦਰਜ ਨੇ, ਕ੍ਰਿਮੀਨਲ ਰਿਕਾਰਡ ਹੈ ਤੇ ਜੱਗੂ ਭਗਵਾਨਪੁਰੀਏ ਗੈਂਗ ਦੇ ਨਾਲ ਇਹ ਉਹਦਾ ਸੰਬੰਧ ਸੀਗਾ। ਇਸ ਨੂੰ ਫੋਰਨ ਬੈਠੇ ਜੱਗੂ ਦੇ ਜਿਹੜੇ ਗੁਰਗੇ ਹੈਗੇ ਨੇ, ਅੰਮ੍ਰਿਤ ਦਾਲਮ ਤੇ ਕੇਸ਼ਵ ਸ਼ਵਾਲਾ, ਉਹ ਹੈਂਡਲ ਕਰ ਰਹੇ ਸੀ। ਇਹਨਾਂ ਦੀ ਆਪਸ ਚ ਜਿਹੜੀ ਡੋਨੀ ਬੱਲ ਤੇ ਮੰਨੂ ਘਨਸ਼ਾਮਪੁਰੀ ਇੱਕ ਪਾਸੇ ਤੇ ਜੱਗੂ ਦੀ ਜਿਹੜੀ ਗੈਂਗਵਾਰ ਚੱਲ ਰਹੀ ਹੈ, ਇਹ ਦੀਪ ਚੀਮਾ ਉਹਦੀ ਕੈਜੂਅਲਟੀ ਹੈਗਾ।
ਸਰ, ਇੱਕ ਜਿਹੜੀ ਗੈਂਗਵਾਰ ਚੱਲ ਰਹੀ ਹੈ, ਇਹ ਵਰਚਸਵ ਦੀ ਇਹਨਾਂ ਦੀ ਲੜਾਈ ਵੀ ਹੈ ਜੀ। ਸੋਸ਼ਲ ਮੀਡੀਆ ਤੇ ਬਹੁਤ ਅੱਜ ਕੱਲ੍ਹ ਪੋਸਟਾਂ ਪੈਣ ਲੱਗ ਪਈਆਂ ਇਹਨਾਂ ਦੀ ਆਪਸ ਵਿੱਚ।
ਵਰਚਸਵ ਦੀ ਲੜਾਈ ਹੈ, ਐਕਸਟੋਰਸ਼ਨ, ਦਹਿਸ਼ਤ ਦਾ ਮਾਹੌਲ, ਜਿਵੇਂ ਆਪਦੇ ਵੱਲੋਂ ਇਹ ਆਪਣੀ ਟੈਰੀਟਰੀ ਨੂੰ ਵੀ ਐਕਸਟੋਰਸ਼ਨ ਹੋਰ ਕਰ ਸਕੀਏ, ਅਸੀਂ ਆਪਣੇ ਗੈਰ ਕਾਨੂੰਨੀ ਧੰਦਿਆਂ ਨੂੰ ਹੋਰ ਬੜਾਵਾ ਦੇ ਸਕੀਏ। ਪਰ ਇੱਥੇ ਮੈਂ ਆਪਦੇ ਮਾਧਿਅਮ ਰਾਹੀਂ ਕਹਿ ਰਿਹਾ ਕਿ ਇਹਨਾਂ ਦੇ ਸਾਰੇ ਮਨਸੂਬੇ ਅਸੀਂ ਜੜ੍ਹੋਂ ਪੱਟ ਕੇ ਤੇ ਇਹਨਾਂ ਨੂੰ ਬਾਹਰੋਂ ਵੀ ਜਿਹੜੇ ਭੱਜੇ ਵੇ ਨੇ, ਉਹਨਾਂ ਨੂੰ ਬਹੁਤ ਛੇਤੀ, ਸਾਡੀਆਂ ਸਾਰੀਆਂ ਕਾਰਵਾਈਆਂ ਚੱਲ ਰਹੀਆਂ ਨੇ, ਇਹਨਾਂ ਨੂੰ ਇੱਥੇ ਲੈ ਕੇ ਆਵਾਂਗੇ। ਇਹਨਾਂ ਨੂੰ ਇਸ ਦੇਸ਼ ਦੇ ਕਾਨੂੰਨ ਦਾ ਸਾਹਮਣਾ ਕਰਨਾ ਹੀ ਪੈਣਾ।
ਸਰ, ਦੇਖਣ ਚ ਆਇਆ ਜੀ, ਬਹੁਤ ਸਾਰੇ ਜਿਹੜੇ ਇਹਨਾਂ ਇੰਸੀਡੈਂਟ ਜਿੰਨੇ ਵੀ ਹੋਏ, ਇਹਨਾਂ 'ਚ ਬਹੁਤ ਸਾਰੇ ਥੋੜ੍ਹੇ ਥੋੜ੍ਹੇ ਪੈਸਿਆਂ ਦੇ ਵਿੱਚ ਬੱਚਿਆਂ ਨੂੰ ਸ਼ਾਮਲ ਕੀਤਾ ਜਾ ਰਿਹਾ ਜੀ।
ਤੁਹਾਡੀ ਇਸ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ। ਕਿਸੇ ਨੂੰ ਪੈਸੇ ਦਾ ਲਾਲਚ ਥੋੜਾ ਮੋਟਾ ਦਿੱਤਾ ਜਾ ਰਿਹਾ, ਕਿਸੇ ਨੂੰ ਕਹਿ ਦਿੱਤਾ ਜਾ ਰਿਹਾ ਕਿ ਅਸੀਂ ਤੈਨੂੰ ਬਾਹਰ ਦੇਸ਼ ਵਿੱਚ ਕੱਢ ਲਵਾਂਗੇ, ਕਿਸੇ ਨੂੰ ਨਸ਼ੇ ਦੇ ਉੱਤੇ ਪਹਿਲਾਂ ਨਸ਼ੇ ਦੀ ਆਦਤ ਲਾ ਕੇ ਤੇ ਫਿਰ ਉਸ ਨੂੰ ਉਸ ਦੀ ਮਜਬੂਰੀ ਦਾ ਫਾਇਦਾ ਉਠਾ ਕੇ ਉਸ ਨੂੰ ਜੁਰਮ ਦੀ ਦੁਨੀਆ ਵਿੱਚ ਧਕੇਲਿਆ ਜਾ ਰਿਹਾ। ਯੂਜ਼ ਐਂਡ ਥਰੋ ਪਾਲਿਸੀ ਹੈ, ਕਿਸੇ ਦੀ ਕੋਈ ਪੈਰਵੀ ਨਹੀਂ। ਇਹ ਤਾਂ ਐਵੇਂ ਇਹਨਾਂ ਨੂੰ ਇੱਕ ਢਕੌਂਸਲਾ ਦੇ ਕੇ, ਉਹਨਾਂ ਨੂੰ ਇੱਕ ਅੰਧੇਰੇ 'ਚ ਰੱਖ ਕੇ ਤੇ ਉਹਨਾਂ ਤੋਂ ਕ੍ਰਾਈਮ ਕਰਾ ਲਿੱਤਾ ਜਾਂਦਾ ਹੈ। ਇਸ ਕਰਕੇ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਇਹਨਾਂ ਦੇ ਝਾਂਸੇ 'ਚ ਨਾ ਆਓ। ਇਹ ਤਾਂ ਬਾਹਰ ਬੈਠੇ ਆਪਣੀ ਐਸ਼ ਦੀ ਜ਼ਿੰਦਗੀ ਜੀ ਰਹੇ ਨੇ, ਆਪਣੇ ਇਹਨਾਂ ਨੇ ਪੈਸੇ ਪੂਸੇ ਨਸ਼ਾ ਵੇਚ ਕੇ, ਹਥਿਆਰ ਵੇਚ ਕੇ ਬਣਾਏ ਹੋਏ ਨੇ। ਤੁਸੀਂ ਆਪਣਾ ਨੁਕਸਾਨ ਨਾ ਕਰੋ, ਮੇਨ ਸਟ੍ਰੀਮ 'ਚ ਰਹੋ। ਇਸ ਪੰਜਾਬ ਵਿੱਚ ਬਹੁਤ ਕੁਝ ਕਰਨ ਵਾਲਾ ਹੈਗਾ।
ਦੀਪ ਚੀਮਾ ਦਾ ਜਿਹੜਾ ਮਰਡਰ ਹੋਇਆ, ਇਹ ਕਾਰਨ ਕੀ ਹੈ ਤੇ ਕੁਝ ਸਾਹਮਣੇ ਆਇਆ?
ਮੈਂ ਦੱਸਿਆ ਤੁਹਾਨੂੰ ਕਿ ਇਹਨਾਂ ਦੀ ਦੀਪ ਚੀਮੇ, ਇਹਨਾਂ ਦੀ ਜਿਹੜੀ ਡੋਨੀ ਬੱਲ ਤੇ ਮਨ ਘਨਸ਼ਾਮਪੁਰੀ ਇੱਕ ਪਾਸੇ ਤੇ ਜਿਹੜੀ ਜੱਗੂ ਭਗਵਾਨਪੁਰੀ ਦੀ ਜਿਹੜੀ ਗੈਂਗ ਦੀ ਆਪਸ 'ਚ ਵਰਚਸਵ ਦੀ ਲੜਾਈ ਹੈ, ਉਹਦੀ ਭੇਂਟ ਚੜਿਆ ਦੀਪ ਚੀਮਾ।